ਆਪਣੀ ਖੇਤਰੀ ਪਾਰਟੀ ਜਿਹੜੀ ਦਿੱਲੀ ਦੀ ਹਕੂਮਤ ਦੇ ਨਾਲ ਨਹੀਂ ਚੱਲਦੀ, ਪੰਜਾਬ ਦੇ ਲੋਕਾਂ ਦੇ ਹੁਕਮ ਦੇ ਇਸ਼ਾਰੇ 'ਚ ਚੱਲਦੀ ਹੈ। ਸ਼੍ਰੋਮਣੀ ਅਕਾਲੀ ਦਲ ਬਾਬੇ ਨਾਨਕ ਦੀ ਉਹ ਤੱਕੜੀ ਵਾਲੀ ਪੰਥ ਦੀ ਪਾਰਟੀ।
ਆਪਾਂ ਗੁਰੂ ਮਹਾਰਾਜ ਦਾ ਕਿਵੇਂ ਕਹਿ ਸਕਦੇ ਹਾਂ, ਉਹ ਵੀ ਉਹ ਤੱਕੜੀ ਜਿਹਨੇ ਤੱਕੜੀ, ਗੁਰੂ ਨਾਨਕ ਦੇਵ ਜੀ ਤੱਕੜੀ ਨੇ ਤਾਂ ਹਮੇਸ਼ਾ ਤੇਰਾ ਤੇਰਾ ਤੋਲਿਆ ਸੀ। ਇਹ ਤੱਕੜੀ ਮੇਰਾ ਮੇਰਾ ਤੋਲਦੀ ਆ ਤੇ ਇਹ ਤੱਕੜੀ ਨੇ ਸਿਰਫ ਜੇ ਤੋਲਿਆ ਤਾਂ ਚਿੱਟਾ ਤੋਲਿਆ, ਡੋਡੇ, ਫੀਮ, ਭੁੱਕੀਆਂ, ਇਹ ਤੱਕੜੀ ਉਹ ਤੋਲਦੀ ਰਹੀ ਆ। ਅੱਜ ਕਿੱਥੇ ਸੁੱਤੇ ਪਈ ਐ ਐਸਜੀਪੀਸੀ?
ਅਕਾਲੀ ਆਗੂ ਹਰਸਿਮਰਤ ਕੌਰ ਬਾਦਲ ਵੱਲੋਂ ਅਕਾਲੀ ਦਲ ਦੀ ਤੱਕੜੀ ਨੂੰ ਬਾਬੇ ਨਾਨਕ ਦੀ ਤੱਕੜੀ ਕਹਿਣ ਨੂੰ ਲੈ ਕੇ ਸਿਆਸਤ ਗਰਮਾ ਗਈ ਹੈ, ਜਿਸ ਨੂੰ ਲੈ ਕੇ ਹੁਣ ਸ਼੍ਰੋਮਣੀ ਕਮੇਟੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਤੇ ਵੀ ਉਂਗਲਾਂ ਉੱਠਣ ਲੱਗੀਆਂ ਨੇ। ਮੁੱਖ ਮੰਤਰੀ ਭਗਵੰਤ ਮਾਨ ਨੇ ਹਰਜਿੰਦਰ ਸਿੰਘ ਧਾਮੀ ਨੂੰ ਅਕਾਲੀ ਦਲ ਦਾ ਵਲੰਟੀਅਰ ਕਹਿ ਦਿੱਤਾ ਹੈ। ਮੁੱਖ ਮੰਤਰੀ ਨੇ ਹਰਜਿੰਦਰ ਸਿੰਘ ਧਾਮੀ ਤੋਂ ਕਈ ਤਿੱਖੇ ਸਵਾਲ ਵੀ ਪੁੱਛੇ, ਪਰ ਉਸ ਤੋਂ ਪਹਿਲਾਂ ਤੁਸੀਂ ਹਰਸਿਮਰਤ ਕੌਰ ਬਾਦਲ ਦਾ ਇਹ ਬਿਆਨ ਸੁਣੋ, ਜਿਸ ਨੂੰ ਲੈ ਕੇ ਇਹ ਪੂਰਾ ਵਿਵਾਦ ਖੜ੍ਹਾ ਹੋਇਆ।
ਆਣਗੀਆਂ ਹੁਣੇ ਸਰਪੰਚੀ ਦੀ ਚੋਣਾਂ, ਤਕੜੇ ਹੋ ਕੇ ਆਪਣੀ ਖੇਤਰੀ ਪਾਰਟੀ ਜਿਹੜੀ ਦਿੱਲੀ ਦੀ ਹਕੂਮਤ ਦੇ ਨਾਲ ਨਹੀਂ ਚੱਲਦੀ, ਪੰਜਾਬ ਦੇ ਲੋਕਾਂ ਦੇ ਹੁਕਮ ਦੇ ਇਸ਼ਾਰੇ 'ਚ ਚੱਲਦੀ ਹੈ। ਸ਼੍ਰੋਮਣੀ ਅਕਾਲੀ ਦਲ ਬਾਬੇ ਨਾਨਕ ਦੀ ਉਹ ਤੱਕੜੀ ਵਾਲੀ ਪੰਥ ਦੀ ਪਾਰਟੀ, ਜਿਸ ਪੰਥ ਨੂੰ ਬੁਲੰਦ ਰੱਖਣ ਵਾਸਤੇ ਤੁਹਾਡੇ ਵੱਡੇ ਵਡੇਰਿਆਂ ਨੇ ਖੂਨ ਡੋਲ੍ਹਿਆ, 103 ਸਾਲ ਪੁਰਾਣੀ ਪਾਰਟੀ, ਇਸ ਪੰਥ ਨੂੰ ਮਜ਼ਬੂਤ ਕਰੋ, ਸ਼੍ਰੋਮਣੀ ਅਕਾਲੀ ਦਲ ਦੀ ਪੰਚਾਇਤਾਂ ਬਣਾਓ। ਇਸ ਦਿਨ ਤੁਹਾਡੀ ਆਪਣੀ ਖੇਤਰੀ ਪਾਰਟੀ ਬਾਬੇ ਨਾਨਕ ਦੀ ਤੱਕੜੀ ਦੀ ਪਾਰਟੀ ਆ ਗਈ, ਜਿੰਨੇ ਕਾਰਡ ਇਹਨੇ ਧੋਖੇਬਾਜ਼ੀਆਂ ਨੇ ਕੱਟੇ ਨੇ, ਉਹ ਕਾਰਡ ਤੁਸੀਂ ਬਹਾਲ ਕਰੋਗੇ, ਉਹ ਸ਼ਗਨ ਦੀ ਸਕੀਮ ਤੁਸੀਂ ਲਾਗੂ ਕਰੋਗੇ, 2500 ਪੈਨਸ਼ਨ ਤੇ ਜਿਹੜੇ ਝੂਠੇ ਲਾਰੇ ਇਹਨਾਂ ਨੇ ਕੀਤੇ ਛੱਡੇ ਨੇ, ਉਹਨਾਂ ਨੂੰ ਪੂਰੇ ਪ੍ਰਧਾਨ ਸਾਹਿਬ ਤੁਸੀਂ ਜ਼ਰੂਰ ਕਰੋਗੇ। ਇਹ ਬੀਬੀਆਂ ਦੇ ਨਾਲ ਅੱਜ ਵਾਅਦਾ ਕਰਕੇ ਜਾਓ।
ਉਧਰ ਹੁਣ ਮੁੱਖ ਮੰਤਰੀ ਭਗਵੰਤ ਮਾਨ ਨੇ ਇਸ ਪੂਰੇ ਮਾਮਲੇ ਤੇ ਇੱਕ ਪੋਸਟ ਪਾ ਕੇ ਸਵਾਲ ਚੁੱਕੇ ਨੇ। ਸੀਐਮ ਮਾਨ ਨੇ ਆਪਣੀ ਪੋਸਟ 'ਚ ਲਿਖਿਆ ਕਿ ਮਾਘੀ ਮੇਲਾ ਤੇ ਬੀਬੀ ਹਰਸਿਮਰਤ ਕੌਰ ਜੀ ਵੱਲੋਂ ਅਕਾਲੀ ਦਲ ਬਾਦਲ ਦੀ ਤੱਕੜੀ ਨੂੰ ਬਾਬੇ ਨਾਨਕ ਦੀ ਤੱਕੜੀ ਕਹਿਣ ਬਾਰੇ ਅਕਾਲੀ ਦਲ ਦੇ ਵਲੰਟੀਅਰ ਸ਼੍ਰੀ ਹਰਜਿੰਦਰ ਧਾਮੀ ਜੀ, ਐਸਜੀਪੀਸੀ ਕੁਝ ਬੋਲਣਗੇ ਜਾਂ ਫਿਰ ਹਾਂ ਹੀ ਸਮਝੀਏ। ਅੱਜ ਮੀਡੀਆ ਸਾਹਮਣੇ ਹਮੇਸ਼ਾ ਵਾਂਗ ਅਕਾਲੀ ਦਲ ਦਾ ਬਚਾਅ ਕਰੋ ਅਤੇ ਭਗਵੰਤ ਮਾਨ ਨੂੰ ਕਹੋ ਕਿ ਧਾਰਮਿਕ ਮਾਮਲਿਆਂ 'ਚ ਦਖਲ ਨਾ ਦੇਵੇ। ਉਧਰ ਹਰਸਿਮਰਤ ਦੇ ਬਿਆਨ ਨੂੰ ਲੈ ਕੇ ਲੁਧਿਆਣਾ ਤੋਂ ਸੰਸਦ ਮੈਂਬਰ ਰਵਨੀਤ ਸਿੰਘ ਬਿੱਟੂ ਵੀ ਭੜਕੇ ਸੀ। ਬਿੱਟੂ ਨੇ ਤਾਂ ਇੱਥੋਂ ਤੱਕ ਕਹਿ ਦਿੱਤਾ ਸੀ ਕਿ ਜੇਕਰ ਅਕਾਲੀ ਦਲ ਦੀ ਤੱਕੜੀ ਬਾਬੇ ਨਾਨਕ ਦੀ ਏ ਤਾਂ ਕੱਲ੍ਹ ਨੂੰ ਕਾਂਗਰਸੀ ਵੀ ਕਹਿ ਸਕਦੇ ਨੇ ਕਿ ਪੰਜੇ ਦਾ ਨਿਸ਼ਾਨ ਬਾਬਾ ਨਾਨਕ ਜੀ ਦਾ ਏ, ਕਿਉਂਕਿ ਬਾਬੇ ਨਾਨਕ ਨੇ ਉਸੇ ਪੰਜੇ ਨਾਲ ਪਹਾੜ ਨੂੰ ਰੋਕਿਆ ਸੀ।
ਦੇਖੋ, ਮੈਂ ਜਿਹੜੀ ਮੁਕਤਸਰ ਅਕਾਲੀ ਦਲ ਦੀ ਜਿਹੜੀ ਮਹਿਲਾ ਕਾਂਗਰਸ ਦੀ ਉਹਨਾਂ ਦੇ ਵਿੰਗ ਦੀ ਲੇਡੀਜ਼ ਦੀ ਜਾਂ ਜਿਹੜੀ ਕਾਨਫਰੰਸ ਹੋਈ ਜਾਂ ਰੈਲੀ ਹੋਈ, ਉਹ ਚ ਮੈਂ ਸੁਣ ਰਿਹਾ ਸੀ ਚੈਨਲਸ ਤੇ ਬੀਬੀ ਹਰਸਿਮਰਤ ਕੌਰ ਜੀ ਦਾ ਭਾਸ਼ਣ। ਦੋ ਤਿੰਨ ਗੱਲਾਂ ਏ। ਇੱਕ ਸਭ ਤੋਂ ਪਹਿਲੀ ਗੱਲ ਉਹਨਾਂ ਨੇ ਕਹੀ ਵੀ ਜਿਹੜੀ ਤੱਕੜੀ ਚੋਣ ਨਿਸ਼ਾਨ ਆ, ਇਹ ਬਾਬੇ ਨਾਨਕ ਦਾ ਏ, ਵੀ ਜਿਹੜਾ ਅਕਾਲੀ ਦਲ ਦਾ ਤੱਕੜੀ ਦਾ ਚੋਣ ਨਿਸ਼ਾਨ ਆ, ਉਹ ਬਾਬਾ ਨਾਨਕ ਦਾ ਏ।
ਮੈਂ ਹੈਰਾਨ ਆ। ਫਿਰ ਤਾਂ ਅਸੀਂ ਜਿਹੜਾ ਕਿ ਜੋ ਮੈਂ ਕਹਿਣ ਲੱਗਿਆ ਇਹ ਪੂਰਾ ਇਹ ਗਲਤੀ ਹੋਊਗਾ, ਜਾਂ ਜੇ ਇਹ ਕਹਿ ਦੇਵੇ ਕੋਈ ਤਾਂ ਇਹ ਮਗਰ ਪੈ ਜਾਣ। ਕਿਵੇਂ ਕੋਈ ਕਹਿ ਸਕਦਾ? ਮੈਂ ਇਹ ਤਾਂ ਫਿਰ ਵੀ ਕਾਂਗਰਸ ਪਾਰਟੀ ਦਾ ਜਿਹੜਾ ਪੰਜਾ ਏ, ਉਹ ਬਾਬੇ ਨਾਨਕ ਦਾ ਪੰਜਾ ਏ, ਜਿਹਦੇ ਨਾਲ ਉਹ ਪੱਥਰ ਗੁਰੂ ਮਹਾਰਾਜ ਨੇ ਰੋਕਿਆ ਸੀ। ਪਰ ਆਪਾਂ ਗੁਰੂ ਮਹਾਰਾਜ ਦਾ ਕਿਵੇਂ ਕਹਿ ਸਕਦੇ ਹਾਂ, ਉਹ ਵੀ ਉਹ ਤੱਕੜੀ ਜਿਹਨੇ ਤੱਕੜੀ, ਗੁਰੂ ਨਾਨਕ ਦੇਵ ਜੀ ਤੱਕੜੀ ਨੇ ਤਾਂ ਹਮੇਸ਼ਾ ਤੇਰਾ ਤੇਰਾ ਤੋਲਿਆ ਸੀ। ਇਹ ਤੱਕੜੀ ਮੇਰਾ ਮੇਰਾ ਤੋਲਦੀ ਆ, ਤੇ ਇਹ ਤੱਕੜੀ ਨੇ ਸਿਰਫ ਜੇ ਤੋਲਿਆ ਤਾਂ ਚਿੱਟਾ ਤੋਲਿਆ, ਡੋਡੇ, ਫੀਮ, ਭੁੱਕੀਆਂ, ਇਹ ਤੱਕੜੀ ਉਹ ਤੋਲਦੀ ਰਹੀ ਆ। ਅੱਜ ਕਿੱਥੇ ਸੁੱਤੇ ਪਈ ਐ ਐਸਜੀਪੀਸੀ? ਅੱਜ ਕਿੱਥੇ ਸੁੱਤੇ ਪਏ ਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਰੇ? ਅੱਜ ਕਿਉਂ ਇਹਨਾਂ ਨੂੰ ਸੱਦਿਆ ਨਹੀਂ ਬੀਬੀ ਹਰਸਿਮਰਤ ਕੌਰ ਨੇ ਵੀ? ਇਹਨਾਂ ਤੇ ਕਿਉਂ ਕਾਰਵਾਈ ਨਾ ਹੋਈ ਅੱਜ ਤੱਕ? ਜੇ ਕਿਤੇ ਅਸੀਂ ਕੋਈ ਗੱਲ ਕਹੀ ਹੁੰਦੀ ਪੰਜੇ ਬਾਰੇ ਤੇ ਹੁਣ ਨੂੰ ਦੁਹਾਈਆਂ ਪਾਈਆਂ ਹੁੰਦੀਆਂ ਤੁਸੀਂ। ਇਸ ਤੇ ਜਲਦੀ ਤੋਂ ਜਲਦੀ ਤੁਹਾਨੂੰ ਜਿਹੜਾ ਐਕਸ਼ਨ ਆ, ਚਾਹੇ ਉਹ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਚਾਹੇ ਉਹ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ, ਬਿਲਕੁਲ ਇਹਨਾਂ ਦੀ ਤੱਕੜੀ ਤਾਂ ਇੰਨੀ ਬਦਨਾਮ ਆ, ਤੁਸੀਂ ਬਾਬੇ ਨਾਨਕ ਦੀ ਤੱਕੜੀ ਨਾਲ ਕਿਵੇਂ ਜੋੜਤੀ?
ਤੁਹਾਨੂੰ ਇੱਕ ਵਾਰ ਫਿਰ ਤੋਂ ਬਿਆਨ ਸੁਣਾਉਂਦੇ ਹਾਂ ਜੋ ਹਰਸਿਮਰਤ ਕੌਰ ਬਾਦਲ ਨੇ ਮਾਘੀ ਕਾਨਫਰੰਸ ਦੌਰਾਨ ਦਿੱਤਾ ਸੀ।
ਆਣਗੀਆਂ ਹੁਣੇ ਸਰਪੰਚੀ ਦੀ ਚੋਣਾਂ, ਤਕੜੇ ਹੋ ਕੇ ਆਪਣੀ ਖੇਤਰੀ ਪਾਰਟੀ ਜਿਹੜੀ ਦਿੱਲੀ ਦੀ ਹਕੂਮਤ ਦੇ ਨਾਲ ਨਹੀਂ ਚੱਲਦੀ, ਪੰਜਾਬ ਦੇ ਲੋਕਾਂ ਦੇ ਹੁਕਮ ਦੇ ਇਸ਼ਾਰੇ 'ਚ ਚੱਲਦੀ ਹੈ। ਸ਼੍ਰੋਮਣੀ ਅਕਾਲੀ ਦਲ ਬਾਬੇ ਨਾਨਕ ਦੀ ਉਹ ਤੱਕੜੀ ਵਾਲੀ ਪੰਥ ਦੀ ਪਾਰਟੀ, ਜਿਸ ਪੰਥ ਨੂੰ ਬੁਲੰਦ ਰੱਖਣ ਵਾਸਤੇ ਤੁਹਾਡੇ ਵੱਡੇ ਵਡੇਰਿਆਂ ਨੇ ਖੂਨ ਡੋਲ੍ਹਿਆ, 103 ਸਾਲ ਪੁਰਾਣੀ ਪਾਰਟੀ, ਇਸ ਪੰਥ ਨੂੰ ਮਜ਼ਬੂਤ ਕਰੋ, ਸ਼੍ਰੋਮਣੀ ਅਕਾਲੀ ਦਲ ਦੀ ਪੰਚਾਇਤਾਂ ਬਣਾਓ। ਇਸ ਦਿਨ ਤੁਹਾਡੀ ਆਪਣੀ ਖੇਤਰੀ ਪਾਰਟੀ ਬਾਬੇ ਨਾਨਕ ਦੀ ਤੱਕੜੀ ਦੀ ਪਾਰਟੀ ਆ ਗਈ, ਜਿੰਨੇ ਕਾਰਡ ਇਹਨੇ ਧੋਖੇਬਾਜ਼ੀਆਂ ਨੇ ਕੱਟੇ ਨੇ, ਉਹ ਕਾਰਡ ਤੁਸੀਂ ਬਹਾਲ ਕਰੋਗੇ, ਉਹ ਸ਼ਗਨ ਦੀ ਸਕੀਮ ਤੁਸੀਂ ਲਾਗੂ ਕਰੋਗੇ, 2500 ਪੈਨਸ਼ਨ ਤੇ ਜਿਹੜੇ ਝੂਠੇ ਲਾਰੇ ਇਹਨਾਂ ਨੇ ਕੀਤੇ ਛੱਡੇ ਨੇ, ਉਹਨਾਂ ਨੂੰ ਪੂਰੇ ਪ੍ਰਧਾਨ ਸਾਹਿਬ ਤੁਸੀਂ ਜ਼ਰੂਰ ਕਰੋਗੇ। ਇਹ ਬੀਬੀਆਂ ਦੇ ਨਾਲ ਅੱਜ ਵਾਅਦਾ ਕਰਕੇ ਜਾਓ।
ਮੁੱਖ ਮੰਤਰੀ ਨੇ ਇੱਕ ਤੀਰ ਨਾਲ ਦੋ ਸ਼ਿਕਾਰ ਦਾ ਫੰਡਾ ਬਣਾਇਆ ਹੈ। ਜਿੱਥੇ ਇਸ ਪੋਸਟ ਨਾਲ ਉਹਨਾਂ ਅਕਾਲੀ ਦਲ ਨੂੰ ਕਟਹਿਰੇ 'ਚ ਖੜਾ ਕੀਤਾ, ਉੱਥੇ ਹੀ ਹਰਜਿੰਦਰ ਸਿੰਘ ਧਾਮੀ ਨੂੰ ਅਕਾਲੀ ਦਲ ਦਾ ਵਲੰਟੀਅਰ ਕਹਿ ਕੇ ਹਰਸਿਮਰਤ ਕੌਰ ਬਾਦਲ ਖਿਲਾਫ ਕਾਰਵਾਈ ਲਈ ਵੰਗਾਰਿਆ ਹੈ। ਅਜਿਹੇ 'ਚ ਹੁਣ ਹਰਜਿੰਦਰ ਸਿੰਘ ਧਾਮੀ ਜਾਂ ਫਿਰ ਅਕਾਲੀ ਦਲ ਦਾ ਇਸ ਪੂਰੇ ਮਾਮਲੇ ਤੇ ਅਗਲਾ ਮੂਵ ਕੀ ਹੋਵੇਗਾ, ਇਹ ਦੇਖਣਾ ਲਾਜ਼ਮੀ ਹੋਵੇਗਾ। Bureau report, Central Punjab TV.